ਜੋਬ ਸੀਐਮ ਸਾਹਿਬ ਦੀ ਜਿਹੜੀ ਯੋਧ ਨਸ਼ੇ ਵਿਰੁੱਧ ਐਂਟੀ ਡਰਗ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ 4 ਕਿਲੋ 83 ਗ੍ਰਾਮ ਮੈਥਫੈਟਾਮਾਈਨ ਜਿਹੜੀ ਆਈਸ ਜਿਹਨੂੰ ਕਹਿੰਦੇ ਆ ਹੋਰ ਕਵਰ ਹੋਈ ਹੈ ਤੇ 1 ਕਿਜੀ ਤੋਂ ਵੀ ਵੱਧ ਜਿਹੜੀ ਹੈ ਹੀਰੋਇਨ ਉਹ ਵੀ ਰਿਕਵਰ ਹੋਈ ਹੈ ਤਿੰਨ ਮੇਨ ਦੋਸ਼ੀ ਇਤ ਫੜੇ ਗਏ ਨੇ ਤੇ ਮੈਂ ਸਮਝਦਾ ਇੰਨਾ ਬਹੁਤ ਵੱਡੇ ਇੰਟਰਨੈਸ਼ਨਲ ਡਰਗ ਕਾਰਟਲ ਬਸਟ ਹੋਏ ਨੇ ਔਰ ਜਿਹੜੀ ਗੱਲ ਦੇਖਣ ਵਾਲੀ ਹੈ ਕਿ 50 ਗ੍ਰਾਮ ਦੇ ਉੱਤੇ ਮੈਟਾਫੈਟਾਮਾਈਨ ਜਿਹੜੀ ਹੈ ਉਹ ਕਮਰਸ਼ੀਅਲ ਮੰਨੀ ਜਾਂਦੀ ਹੈ ਤੇ ਜਿਹੜੀ ਹਿਰੋਇਨ ਹੈ ਉਹ 250 ਗ੍ਰਾਮ ਤੇ ਕਮਰਸ਼ੀਅਲ ਹੈ ਸੋ ਜੇ ਇਹਨੂੰ ਆਪਾਂ ਰੇਸ਼ੋ ਵਾਈਜ਼ ਦੇਖੀ ਤਾਂ ਤਕਰੀਬਨ 20 ਕਿ ਕੇਜੀ ਹਿਰੋਇਨ ਦੇ ਬਰਾਬਰ ਇਹ ਮੰਨੀ ਜਾ ਸਕਦੀ ਹੈ ਜਿਹੜੀ ਮੈਟਾਫੈਟਾਮਾਈਨ ਹੈ ਔਰ ਜਿਹੜੇ ਤਿੰਨੋਂ ਦੋਸ਼ੀ ਨੇ ਬਲਵਿੰਦਰ ਬਿੰਦਾ ਔਰ ਨਵਤੇਜ ਤੇ ਮਹਾਵੀਰ ਬਲਵਿੰਦਰ ਬਿੰਦ ਐਲੀਅਸ ਬਿੰਦਰ ਜਿਹੜਾ ਦਾਅਕੇ ਦਾ ਇਹਨੂੰ ਗੇਟ ਖੀਮਾ ਦੇ ਐਸਐਚਓ ਮਨਜੀਤ ਸਿੰਘ ਉਹਨਾਂ ਦੀ ਮਨਜੀਤ ਕੌਰ ਜੀ ਦੀ ਪਾਰਟੀ ਨੇ ਫੜਿਆ ਔਰ ਐਗਰੀਕਲਚਰ ਦਾ ਕੰਮ ਕਰਦਾ तकरीबन 25 ਸਾਲ ਦੀ ਇਹਦੀ ਉਮਰ ਹੈ ਔਰ ਜਿਹੜਾ ਨਫਤੇਜ ਹੈ ਉਹਨੂੰ ਐਂਟੀ ਗੈਂਗਸਟਰ ਆਪਰੇਸ਼ਨਸ ਹਲਦੇ ਇੰਚਾਰ ਬਲਵਿੰਦਰ ਸਿੰਘ ਉਹਨਾਂ ਦੀ ਪਾਰਟੀ ਨੇ ਫੜਿਆ ਨਫਤੇਜ ਸਿੰਘ ਦੀ ਜਿਹੜੀ ਆਪਣੀ ਜ਼ਮੀਨ ਹੈ ਉਹ ਵੀ ਤੇ ਪਿੰਡ ਜਿਹੜਾ ਦਾ ਮਹਾਵਾ ਉਮਰਸਰ ਰੂਰਲ ਚ ਪੈਂਦਾ ਉਹ ਵੀ ਪਾਕਿਸਤਾਨ ਬਾਰਡਰ ਦੇ ਨੇੜੇ ਐ ਔਰ ਜਿਹੜੀ ਮੇਨ ਇਹਦੇ ਚ ਜਿਹੜੀ ਗੱਲ ਦੇਖਣ ਵਾਲੀ ਹੈ ਕਿ ਨਵਤੇਜ ਜਿਹੜਾ ਦੋਹਾ ਤੇ ਕਤਰ ਤੋਂ ਆਇਆ ਕੁਝ ਸਾਲ ਧੇਰ ਪਹਿਲਾਂ ਹੀ ਇੰਡੀਆ ਚ ਵਾਪਸ ਅੱਜ ਆਪਾਂ ਆਮ ਦੇਖਦੇ ਆ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਇਹਨਾਂ ਦੇ ਫੋਰਨ ਹੈਂਡਲਰਸ ਬੈਠੇ ਹੁੰਦੇ ਉਹਨਾਂ ਦੀ ਡਾਇਰੈਕਸ਼ਨ ਤੇ ਕੰਮ ਕਰਦੇ ਐ ਇਹ ਜਿਹੜਾ ਕਾਰਟਲ ਐ ਜਿਹਨੂੰ ਨਫਤੇਜ ਸਿੰਘ ਹੈਡ ਕਰ ਰਿਹਾ ਸੀਗਾ ਇਹ ਸਾਰਾ ਕਤਰ ਦੋਹਾ ਤੋਂ ਹੀ ਚੱਲ ਰਿਹਾ ਜੀ ਵੀ ਉੱਥੇ ਹੀ ਕੰਟੈਕਟ ਹੈਗੇ ਉਹੀ ਇਹਨੂੰ ਅੱਗੇ ਡਾਇਰੈਕਸ਼ਨ ਦਿੰਦੇ ਆ ਔਰ ਉਹੀ ਸਾਰਾ ਜਿਹੜਾ ਫਾਈਨੈਂਸ਼ੀਅਲ ਤੇ ਦੂਜਾ ਐਂਗਲ ਹੈ ਉਹੀ ਚਲਾ ਰਹੇ ਨੇ ਉੱਤੇ ਅਸੀਂ ਕੰਮ ਕਰ ਰਹੇ ਆ ਔਰ ਜਿਹੜਾ ਬਲਵਿੰਦਰ ਬਿੰਦਰ ਹੈ ਇਹਦੀ ਆਪਣੀ 5 ਏਕੜ ਜ਼ਮੀਨ ਹੈ ਦਾਉਕੇ ਪਿੰਡ ਅਮਰਸਰ ਰੂਰਲ ਦਾ ਇਹ ਵੀ ਬਿਲਕੁਲ ਪਾਕ ਇੰਟਰਨੈਸ਼ਨਲ ਜਿਹੜੀ ਬਾਰਡਰ ਦੇ ਉੱਤੇ ਹੀ ਹੈ ਇਹ ਪਿੰਡ ਹੈਗਾ ਤੇ ਜਿਹੜੇ ਪਾਕਿਸਤਾਨ ਬੈਠੇ ਦਾ ਸਮਗਲਰ ਇਹਨੂੰ ਹੈਂਡਲ ਕਰ ਰਿਆ ਸੀ ਜਾਂ ਆਪਰੇਟ ਕਰ ਰਿਆ ਸੀ ਨਾਲ ਇਹਦੇ ਉਹ ਨਿਕਨੇਮਸੇ ਬਾਰ-ਬਾਰ ਚੇਂਜ ਕਰਦੇ ਸੀ ਵਰਚੁਅਲ ਨੰਬਰਸੇ ਜਿਵੇਂ ਕਿਸੇ ਵੀ ਟਾਈਮ ਕਿਸੇ ਦਾ ਨਾਮ ਭੋਲਾ ਕਹਿੰਦਾ ਪਾ ਅਗਲੀ ਵਾਰ ਦੂਜਾ ਕਹਿੰਦਾ ਉਹ ਤਾਂ ਕਿ ਡਿਟੈਕਸ਼ਨ ਨੂੰ ਅਵੋਇਡ ਕਰਨ ਵਾਸਤੇ ਇਸ ਤੋਂ ਲਗੜਾ ਮਹਾਵੀਰ ਸਿੰਘ ਹੈ ਇਹ ਤਰਨਤਨ ਦਾ ਰਹਿਣ ਵਾਲਾ ਹੈ ਇਹ ਤੋਂ 1 ਕਿਲੋ ਤੋਂ ਵੀ ਉੱਪਰ ਜਿਹੜੀ ਹੈ ਹੀਰੋਇਨ ਔਰ ਕਵਰ ਹੋਈ ਹੈ ਇਸ ਤੋਂ ਇਲਾਵਾ ਇੱਕ ਕਾਰ ਹੈ ਮੋਟਰਸਾਈਕਲ ਇੱਕ ਐਕਟਿਵਾ ਮੋਬਾਈਲ ਫੋਨ ਨੇ ਤੇ ਕੁਝ ਡਰਗ ਮਣੀ ਹੈ ਤਾਂ ਮੈਂ ਸਮਝਦਾ ਕਿ ਇਹਦੇ ਨਾਲ ਜਿਹੜੀ ਲੇਟੈਸਟ ਟ੍ਰੈਂਡ ਜਿਹੜਾ ਸਾਨੂੰ ਦੇਖਣ ਚ ਆ ਰਿਹਾ ਕਿ ਜਿਹੜੇ ਬੈਕ ਟੂ ਬੈਕ ਦੋ ਵੱਡੇ ਹਾਲ ਹੋਏ ਆ ਦੋ ਕੇਜੀ ਈਚ ਦੇ ਤੋਂ ਵੀ ਪਲੱਸ ਉਹ ਮੈਨੂੰ ਇਹ ਲੱਗ ਰਿਹਾ ਕਿ ਹਿਰੋਇਨ ਦੀ ਜਗ੍ਹਾ ਮੈਟਾਫੇਟਾਮਾਈਨ ਕਿਉਂਕਿ ਲੈਬ ਚ ਬਣਦੀ ਹੈ ਸਿੰਥੈਟਿਕ ਬਣੀ ਗਈ ਹੈ ਇਹ ਇਹਦਾ ਕਿੱਕ ਵੀ ਹੈਗੀ ਆ ਕਾਫੀ ਉਹ ਮਤਲਬ ਉਹਦੇ ਨਾਲ ਉਹ ਵੱਧ ਸਮਝਦੇ ਆ ਲੋਕ ਇਹਨੂੰ ਜਿਹੜੇ ਸੇਵਨ ਕਰਦੇ ਆ ਉਸ ਕਰਕੇ ਇਹਨੂੰ ਜਿਆਦਾ ਪੁਸ਼ ਸ਼ਨ ਕੀਤਾ ਜਾ ਰਿਹਾ ਐਜ਼ ਅ ਸਬਸਟੀਟਿਊਟ ਟੂ ਹਿਰੋਇਨ ਇਹ ਪਹਿਲਾਂ ਵੀ ਆਪਣੀ ਗੱਲ ਹੋਈ ਆ ਵੀ ਜਿਵੇਂ ਅਫਗਾਨਿਸਤਾਨ ਦੇ ਵਿੱਚ ਜਦੋਂ ਦੀ ਸਰਕਾਰ ਚੇਂਜ ਹੋਈ ਆ ਤੇ ਸ਼ਾਇਦ ਓਪੀਐਮ ਦੀ ਖੇਤੀ ਤੇ ਬਾਕੀ ਚੀਜ਼ਾਂ ਦੇ ਉੱਤੇ ਉਹਨਾਂ ਨੇ ਰੋਕ ਲਾਈ ਆ ਸ਼ਾਇਦ ਉਹਦਾ ਹੀ ਨਤੀਜਾ ਕਿ ਜਿਹੜੀ ਲੈਬ ਵਿੱਚ ਤਿਆਰ ਕੀਤੀ ਗਈ ਮੈਟਾਫਟਾਮਾਈਨ ਹੈ ਉਹਨੂੰ ਜ਼ਿਆਦਾ ਪੁਸ਼ਣ ਕੀਤਾ ਜਾ ਰਿਹਾ ਹੈ ਇਹ ਸਾਰੀਆਂ ਕਨਸਾਈਨਮੈਂਟਸ ਜਿਹੜੀਆਂ ਡਰੱਗ ਦੀਆਂ ਹੈਗੀਆਂ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਭੇਜਿਆ ਨਹੀਂ ਹੈ ਔਰ ਇਹ ਮੁਲਜ਼ਮਾਂ ਵੱਲੋਂ ਇਹਨਾਂ ਨੂੰ ਪ੍ਰੀ ਡੈਸਟਿਨੇਸ਼ਨ ਲੋਕੇਸ਼ਨ ਤੇ ਔਰ ਸੋਸ਼ਲ ਮੀਡੀਆ ਪਲੈਟਫਾਰਮਸ ਦੇ ਇਹਨਾਂ ਦੇ ਵਰਚੁਅਲ ਨੰਬਰਸ ਰਾਹੀਂ ਸੰਪਰਕ ਕਰਕੇ ਕੋਆਰਡੀਨੇਟਸ ਭੇਜ ਕੇ ਉੱਥੇ ਡਰਾਪਿੰਗ ਕਰਕੇ ਉੱਥੋਂ ਪਿਕਅਪਸ ਹੋਏ ਆ ਤੋ ਤੇ ਜੇ ਵੀ ਅਜੇ ਕੰਮ ਚੱਲ ਰਿਹਾ ਤੋ ਮੈਂ ਇਹ ਸਾਰੇ ਜਿਹੜਾ ਆਪਰੇਸ਼ਨਸ ਨੇ ਐਡੇ ਵੱਡੇ ਜਿਹੜੇ 카ਟਲਸ ਉਹ ਬਸਟ ਕੀਤੇ ਗਏ ਨੇ ਡਿਸਪੈਂਟਲ ਕੀਤੇ ਗਏ ਨੇ ਡੀਸੀਪੀ ਰਵਿੰਦਰਪਾਲ ਜੀ ਐਡੀਸੀਪੀ 1 ਸਾਡੇ ਵਿਸ਼ਾਲਜੀਤ ਜੀ ਜਸਪਾਲ ਐਸੀਪੀ ਸੈਂਟਰਲ ਜਗਵਿੰਦਰ ਸਿੰਘ ਐਸੀਪੀ ਇਨਵੈਸਟੀਗੇਸ਼ਨ ਐਸੀਪੀ ਹਰਮਿੰਦਰ ਸਿੰਘ ਸਾਡੇ ਇਨਵੈਸਟੀਗੇਸ਼ਨ ਦੇ ਜਿਹੜੇ ਸੁਪਰਵਾਈਜ਼ ਕਰਦੇ ਨੇ ਤੇ ਇੰਸਪੈਕਟਰ ਮਨਜੀਤ ਕੌਰ ਐਸਐਚਓ ਗੇਟਕੀਮਾ ਤੇ ਉਹਨਾਂ ਦੀ ਟੀਮ ਤੇ ਐਸਆਈ ਬਲਵਿੰਦਰ ਸਿੰਘ ਐਂਟੀ ਗੈਂਗਸਟਰ ਜਿਹੜਾ ਆਪਰੇਸ਼ਨ ਸੈੱਲ ਆ ਸਾਡਾ ਉਹਦੇ ਇੰਚਾਰਜ ਤੇ ਉਹਨਾਂ ਦੀ ਟੀਮ ਤੋਂ ਮੈਂ ਇਹਨਾਂ ਨੂੰ ਦਿੱਲੀ ਮੁਬਾਰਕਬਾਦ ਵੀ ਦਿਨਾ ਕਿ ਬਹੁਤ ਹੀ ਵਧੀਆ ਇੰਟੈਲੀਜੈਂਸ بیس ਜਿਹੜਾ ਆਪਰੇਸ਼ਨ ਹੈ ਇਹਨੂੰ ਅੰਜਾਮ ਦਿੱਤਾ ਔਰ ਇਹ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਕਿ ਸਾਡੇ ਇਹ ਮੁਲਕ ਨੂੰ ਵੀ ਤੇ ਸਾਡੀ ਸਟੇਟ ਨੂੰ ਵੀ ਜਿਹੜੀ ਹੈ ਉਹ ਨੈਸ਼ਨਲ ਉਹ ਪ੍ਰਭਾਵਿਤ ਕਰਨ ਦੀ ਜਿਹੜੀ ਕੋਸ਼ਿਸ਼ ਹੈ ਵੱਡੀ ਉਹ ناکਾਮਯਾਬ ਰਹੀ ਹੈ ਚਾਹੇ ਉਹ ਗੁਆਂਡੀ ਮੁਲਕ ਹੈ ਚਾਹੇ ਉਹ ਮਿਡਲ ਈਸਟ ਬੈਠੇ ਲੋਕ ਨੇ ਜੋ ਕਿ ਗੁਆਂਡੀ ਮੁਲਕ ਦੇ ਥਰੂ ਹੀ ਜਿਹੜੀ ਹੈ ਪੁਸ਼ਿਨ ਕੀਤੀ ਜਾਂਦੀ ਹੈ ਡਰੋਨ ਰਾਹੀਂ ਸਾਰੇ ਉਹਨਾਂ ਦੇ ਆਪਸ ਚੈਨਲ ਬਣੇ ਹੋਏ